ਚਿੜੀਓਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰਦੁਆਰਾ ਬਾਦਸ਼ਾਹੀ ਬਾਗ, ਜਿੱਥੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਪਵਿੱਤਰ ਸਥਾਨ, ਪਵਿੱਤਰ ਗੁਰਦੁਆਰਾ ਦੀਆਂ, ਜਿੱਥੇ ਗੁਰੂ ਮਹਾਰਾਜ ਆਪਣੇ ਨੀਲੇ ਘੋੜੇ ਚਿੱਟੇ ਬਾਜ ਦੇ ਨਾਲ ਫੱਗਣ ਦੀ ਪੂਰਨਮਾਸ਼ੀ ਨੂੰ ਇੱਥੇ ਪਹੁੰਚੇ। ਬਹੁਤ ਸੋਹਣਾ ਸਥਾਨ, ਜਿੱਥੇ ਸ਼ਹਿਰ ਦਾ ਪੀਰ ਅਮੀਰ ਦੀਨ, ਜਿਸ ਨੇ ਗੁਰੂ ਮਹਾਰਾਜ ਜੀ ਨੂੰ ਲੰਘਦਿਆਂ ਰਸਤੇ 'ਚੋਂ ਉਹਨਾਂ ਦੇ ਨੀਲੇ ਘੋੜੇ ਤੇ ਬਾਜ ਨਾਲ ਦੇਖਿਆ ਤਾਂ ਉਸ ਦੀ ਨੀਅਤ ਬਦਲ ਗਈ, ਉਸ ਦੀ ਬਾਜ ਤੇ ਅੱਖ ਚਲੀ ਗਈ ਕਿ ਤਗੜਾ ਬਾਜ ਹੈ ਇਹ, ਕਿਤੇ ਨਾ ਕਿਤੇ ਮੈਂ ਉਹਨਾਂ ਕੋਲੋਂ ਲੈ ਲਵਾਂ। ਤਾਂ ਉਸਨੇ ਗੱਲ ਆਖੀ ਕਿ ਤੁਸੀਂ ਮੇਰੇ ਬਾਜ ਨਾਲ ਬਾਜ ਲੜਾਓ। ਤਾਂ ਗੁਰੂ ਮਹਾਰਾਜ ਅੰਤਰਜਾਮੀ ਸੀਗੇ, ਉਹਨਾਂ ਨੂੰ ਪਤਾ ਚੱਲ ਗਿਆ ਸੀਗਾ ਕਿ ਇਹਦੀ ਨੀਅਤ ਖਰਾਬ ਹੈ, ਇਹ ਮੇਰਾ ਬਾਜ ਲੈਣਾ ਚਾਹੁੰਦਾ। ਤਾਂ ਉਹਨਾਂ ਨੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਆਖੀ ਕਿ ਤੂੰ ਤੁਹਾਡੇ ਬਾਜ ਦੇ ਨਾਲ, ਤੇਰੇ ਬਾਜ ਦੇ ਨਾਲ ਮੇਰੀਆਂ ਜਿਹੜੀਆਂ ਚਿੜੀਆਂ ਲੜਨਗੀਆਂ। ਤਾਂ ਕਿਤੇ ਨਾ ਕਿਤੇ ਹੈਰਾਨ ਹੋਇਆ ਅਮੀਰ ਦੀਨ, ਉਸਨੇ ਆਖਿਆ ਇਹ ਤਾਂ ਬਾਜ ਦੀਆਂ ਖੁਰਾਕਾਂ ਹੁੰਦੀਆਂ, ਇਹ ਇਸ ਨਾਲ ਕਿਵੇਂ ਲੜਨਗੀਆਂ? ਤਾਂ ਦੂਸਰੀ ਵਾਰ ਫੇਰ ਜਦ ਇਹ ਗੱਲ ਆਖੀ ਕਿ ਚਿੜੀਆਂ ਲੜਨਗੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਆਖੀ, ਤਾਂ ਉਸ ਨੂੰ ਗੁੱਸਾ ਆਇਆ, ਤਾਂ ਉਸਨੇ ਆਖਿਆ ਕਿ ਕੱਢੋ ਆਪਣੀਆਂ ਚਿੜੀਆਂ। ਤਾਂ ਉਸ ਤੋਂ ਬਾਅਦ ਇਹ ਇਤਿਹਾਸ ਸ਼ੁਰੂ ਹੁੰਦਾ ਜਦ ਇਹਨਾਂ ਦਾ ਯੁੱਧ ਹੁੰਦਾ ਚਿੜੀਆਂ ਦਾ ਤੇ ਬਾਜ ਦਾ। ਉਸ ਤੋਂ ਬਾਅਦ ਇਹ ਹੁਕਮ ਸ਼ੁਰੂ ਹੁੰਦਾ ਹੈ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਸਾਹਿਬ ਜੀ ਨੇ ਜਦ ਉਹਨਾਂ ਨੂੰ ਇਸ਼ਾਰਾ ਕੀਤਾ ਤਾਂ ਚਿੜੀਆਂ ਬਾਜ਼ ਦੇ ਝਪਟ ਪਈ ਔਰ ਪਿੱਛੇ ਲੱਗੀ ਹੋਈ ਬਾਜ ਜੋ ਹੈ ਅੱਗੇ ਅੱਗੇ, ਚਿੜੀਆਂ ਪਿੱਛੇ ਪਿੱਛੇ ਉਹਨਾਂ ਨੂੰ ਹਮਲਾ ਕਰਦੇ ਹੋਏ ਤੋ ਇੱਥੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਹੈ, ਉੱਥੇ ਜਾ ਕੇ ਬਾਜ ਮਾਰ ਮਾਰ ਕੇ ਗਿਰਾ ਦਿੱਤਾ।
ਜੇਕਰ ਤੁਹਾਨੂੰ ਉਸ ਖੂਹ ਦੇ ਦਰਸ਼ਨ ਕਰਾਈਏ ਜਿੱਥੋਂ ਗੁਰੂ ਮਹਾਰਾਜ ਜੀ ਨੇ ਇਹ ਦਸਵੇਂ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਕਿ ਜਿਹੜਾ ਵੀ ਪੂਰਨਮਾਸ਼ੀ ਵਾਲੇ ਦਿਨ ਇੱਥੇ ਹਾਜ਼ਰੀ ਭਰੇਗਾ, ਇਸ਼ਨਾਨ ਕਰੇਗਾ, ਉਸ ਦੇ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਜੋ ਵੀ ਉਹ ਮਨ ਦੇ ਵਿੱਚ ਘਰੋਂ ਇੱਛਾ ਲੈ ਕੇ ਆਇਆ, ਮਨ ਦੇ ਵਿੱਚੋਂ ਜੋ ਵੀ ਉਹ ਚੀਜ਼ਾਂ ਲੈ ਕੇ ਆਇਆ, ਉਹ ਪੂਰੀਆਂ ਹੋਣਗੀਆਂ। ਸੋ ਇੱਕ ਵਾਰ ਇਹ ਖੂਹ ਦੀਆਂ ਤਸਵੀਰਾਂ ਦੇਖ ਸਕਦੇ ਹਾਂ ਜੋ ਹੁਣ ਢੱਕ ਦਿੱਤਾ ਗਿਆ, ਕਿਉਂਕਿ ਬੱਚੇ ਸੰਗਤ ਰੂਪੀ ਵੀ ਇੱਥੇ ਪਹੁੰਚਦੇ ਨੇ ਜਿਨ੍ਹਾਂ ਦਾ ਡਰ ਹੁੰਦਾ ਡਿੱਗ ਨਾ ਜਾਣ। ਸੋ ਇਹ ਖੂਹ ਹੈ ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ, ਢੱਕ ਦਿੱਤਾ ਗਿਆ ਹੁਣ। ਉਹ ਸਥਾਨ ਜਿੱਥੋਂ ਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ ਸੀਗਾ, ਇਹ ਗੱਲ ਆਖੀ ਸੀਗੀ ਜੋ ਅਸੀਂ ਅੱਜ ਵੀ ਨਿੱਜੀ ਜ਼ਿੰਦਗੀ ਦੇ ਵਿੱਚ ਬੋਲਦੇ ਹਾਂ ਕਿ ਚਿੜੀਓਂ ਸੇ ਮੈਂ ਬਾਜ ਤੁੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰਦੁਆਰਾ ਗੋਬਿੰਦਪੁਰਾ ਸਾਹਿਬ, ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਚਿੜੀਆਂ ਨੇ ਰਸਤੇ ਦੇ ਵਿੱਚ ਹੀ ਉਸ ਲਾਲਚੀ ਇਨਸਾਨ ਦੇ ਬਾਜ ਨੂੰ ਢੇਰ ਕਰ ਦਿੱਤਾ ਸੀਗਾ, ਜਿੱਥੋਂ ਇਹ ਜਿਹੜਾ ਹੁਕਮ ਸ਼ੁਰੂ ਹੋਇਆ ਕਿ ਚਿੜੀਓਂ ਸੇ ਮੈਂ ਬਾਜ ਤੁਲਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਇਤਿਹਾਸ ਜੇਕਰ ਗੱਲ ਕਰਦੇ ਹਾਂ ਤਾਂ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਦਾ, ਗੁਰਦੁਆਰਾ ਬਾਦਸ਼ਾਹੀ ਬਾਗ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਜਿਸ ਸਥਾਨ ਤੋਂ ਆਰੰਭ ਹੋਏ ਚਿੜੀਆਂ ਤੇ ਬਾਜ ਦੇ ਯੁੱਧ ਦੇ ਨਜ਼ਾਰੇ ਦੇਖਦੇ ਹੋਏ ਗੁਰੂ ਮਹਾਰਾਜ ਜੀ ਪੀਰ ਅਮਰਦੀਨ ਅਮੀਰ ਅਮੀਰ ਦੀਨ ਦੀ ਜੇਕਰ ਗੱਲ ਕਰਦੇ ਹਾਂ, ਜਿਸ ਦੀ ਬਾਜ ਦੀ ਗੱਲ ਕਰ ਰਹੇ ਹਾਂ ਅਸੀਂ, ਅਤੇ ਸੰਗਤਾਂ ਸਹਿਤ ਇਸ ਪਵਿੱਤਰ ਸਥਾਨ ਤੇ ਪਹੁੰਚੇ ਤਾਂ ਚਿੜੀਆਂ ਨੇ ਬਾਜ ਨੂੰ ਰਸਤੇ ਵਿੱਚ ਹੀ ਇਤਨਾ ਗੰਭੀਰ ਕਰ ਦਿੱਤਾ ਕਿ ਬਾਜ ਇੱਥੇ ਡਿੱਗਦੇ ਹੀ ਪ੍ਰਾਣ ਤਿਆਗ ਦਿੱਤੇ ਉਸਨੇ। ਤਾਂ ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਇਸ ਸਥਾਨ ਤੇ ਖੜੇ ਹੋ ਕੇ ਇਹ ਬਚਨ ਵੀ ਉਚਾਰਨ ਕੀਤੇ ਕਿ ਖੂਹ ਦਾ ਜਲ ਵਰਤਾਉਣ ਤੇ ਵਰਤਾਉਂਦੇ ਹੋਏ ਇਹ ਬਚਨ ਕੀਤੇ ਕਿ ਮਾਈ ਭਾਈ ਹਰ ਪੂਰਨਮਾਸ਼ੀ ਦੀ ਪੂਰਨਮਾਸ਼ੀ ਨੂੰ ਇੱਥੇ ਇਸ਼ਨਾਨ ਕਰਕੇ ਹਾਜ਼ਰੀ ਭਰੇਗਾ ਤਾਂ ਉਸ ਨੂੰ ਮਨ ਵਾਂਛਿਤ ਫਲ ਪ੍ਰਾਪਤ ਹੋਣਗੇ। ਜੋ ਕਹਿ ਸਕਦੇ ਹਾਂ ਕਿ ਮਨ ਦੀਆਂ ਜੋ ਇੱਛਾਵਾਂ, ਮਨ ਜੋ ਵੀ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਜੇਕਰ ਪੂਰਨਮਾਸ਼ੀ ਦੀ ਰਾਤ ਇਸ਼ਨਾਨ ਕਰਕੇ ਇੱਥੇ ਪਹੁੰਚਦਾ। ਇਤਿਹਾਸ ਜਦ ਅਸੀਂ ਪੜ੍ਹਦੇ ਹਾਂ ਤਾਂ ਖੁਸ਼ੀ ਜ਼ਰੂਰ ਹੁੰਦੀ ਹੈ, ਪਰ ਜਦ ਇਹ ਦੇਖਦੇ ਹਾਂ ਕਿ ਇੱਥੋਂ ਸ਼ੁਰੂਆਤ ਹੋਈ ਹੈ ਤਾਂ ਮਨ ਨੂੰ ਇੱਕ ਅਚੰਭਾ ਵੀ ਹੁੰਦਾ ਕਿ ਅੱਜ ਤੱਕ ਇੱਥੇ ਪਹੁੰਚੇ ਕਿਉਂ ਨਹੀਂ। ਫਰਕ ਹੈ ਜੀ ਅੰਮ੍ਰਿਤ ਛਕਣ ਤੋਂ ਪਹਿਲੇ ਤੇ ਬਾਅਦ ਦੇ ਵਿੱਚ?
ਅਸੀਂ ਜੋ ਬੰਦਾ ਹੈ ਆਇਆ ਕਿਸ ਵਾਸਤੇ ਇਸ ਜਨਮ, ਸਿਰਫ ਨਾਮ ਦਾ ਲਾਹਾ ਲੈਣ ਵਾਸਤੇ। ਹਾਂ, ਜਦੋਂ ਤੱਕ ਬੰਦਾ ਕਿਸੇ ਨਾਲ ਜੁੜੇਗਾ ਨਹੀਂ ਉਸ ਨੂੰ ਇਹ ਚੀਜ਼ ਸਮਝ ਹੋ ਜਾਂਦੀ। ਉਹ ਆਪਣੇ ਕੰਮਾਂ 'ਚ ਇਤਨਾ ਉਲਝਿਆ ਹੋਇਆ ਹੈ ਕਿ ਉਸ ਨੂੰ ਪਤਾ ਹੀ ਨਹੀਂ ਹੈ ਕਿ ਮੈਂ ਕਿਸ ਵਾਸਤੇ ਆਇਆ, ਕਿਸ ਵਾਸਤੇ ਮੇਰਾ ਜਨਮ ਹੋਇਆ। तो ये बाणी पढ़ेगा, कथा सुनेगा तो ये नॉलेज होगी, ज्ञान होगा कि मेरा असली, असली मकसद तो नाम जपना है, बाणी पढ़ना है, तो इधर लगेगा, उसका हो ज्ञान बढ़ेगा, अच्छे कर्म करेगा, अच्छे विचार बदल देंगे। हाँ जी, हाँ, दो एक मार दी। गुरु महाराज जी की कृपा होगी, उन्होंने कृपा कर दी फिर तो सब कुछ ठीक है। अब वो सुनते नहीं ਆਪਾਂ ਬਚਿੱਤਰ ਸਿੰਘ ਦਾ, ਜਦੋਂ ਉਹ ਨੇਜਾ ਮਾਰੇ ਸੀ तो फिर उन्होंने यही कहा, मैं कुछ नहीं करता था, ਤੁਹਾਡਾ ਪਤਾ ਤੁਹਾਡੀ ਕਿਰਪਾ ਹੋਗੀ ਸਭ ਕੁਝ ਹੋ ਜਾਏਗਾ। ਹਾਂ, ਥਾਪੜਾ ਹੈ, उन्होंने ਥਾਪੜਾ ਦਿਆ, ਸਭ ਕੁਝ ਹੋ ਗਿਆ।
ਕਿਉਂਕਿ ਇੱਕ ਵੱਖਰੀ ਮਨ ਨੂੰ ਸ਼ਾਂਤੀ ਮਿਲ ਰਹੀ ਹੈ। ਚਿੜੀਆਂ ਦੀ ਹਲਕੀ ਹਲਕੀ ਜੀ ਜਿਹੜੀ ਆਵਾਜ਼, ਹਵਾ, ਉਹ ਕਿਤੇ ਨਾ ਕਿਤੇ ਇੱਕ ਮਨ ਨੂੰ ਜੋ ਸ਼ਾਂਤੀ ਦੇ ਰਹੀ ਹੈ ਬਾਣੀ ਇੱਥੇ ਗੁਰਦੁਆਰਾ ਸਾਹਿਬ। ਸੋ।
ਚਿੜੀਓਂ ਸੇ ਮੈਂ ਬਾਜ ਤੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰਦੁਆਰਾ ਬਾਦਸ਼ਾਹੀ ਬਾਗ, ਜਿੱਥੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਪਵਿੱਤਰ ਸਥਾਨ, ਪਵਿੱਤਰ ਗੁਰਦੁਆਰਾ ਦੀਆਂ, ਜਿੱਥੇ ਗੁਰੂ ਮਹਾਰਾਜ ਆਪਣੇ ਨੀਲੇ ਘੋੜੇ ਚਿੱਟੇ ਬਾਜ ਦੇ ਨਾਲ ਫੱਗਣ ਦੀ ਪੂਰਨਮਾਸ਼ੀ ਨੂੰ ਇੱਥੇ ਪਹੁੰਚੇ। ਬਹੁਤ ਸੋਹਣਾ ਸਥਾਨ ਜਿੱਥੇ ਸ਼ਹਿਰ ਦਾ ਪੀਰ ਅਮੀਰ ਦੀਨ, ਜਿਸ ਨੇ ਗੁਰੂ ਮਹਾਰਾਜ ਜੀ ਨੂੰ ਲੰਘਦਿਆਂ ਰਸਤੇ 'ਚੋਂ ਉਹਨਾਂ ਦੇ ਨੀਲੇ ਘੋੜੇ ਤੇ ਬਾਜ ਨਾਲ ਦੇਖਿਆ ਤਾਂ ਉਸ ਦੀ ਨੀਅਤ ਬਦਲ ਗਈ, ਉਸ ਦੀ ਬਾਜ ਤੇ ਅੱਖ ਚਲੀ ਗਈ ਕਿ ਤਗੜਾ ਬਾਜ ਹੈ ਇਹ, ਕਿਤੇ ਨਾ ਕਿਤੇ ਮੈਂ ਉਹਨਾਂ ਕੋਲੋਂ ਲੈ ਲਵਾਂ। ਤਾਂ ਉਸਨੇ ਗੱਲ ਆਖੀ ਕਿ ਤੁਸੀਂ ਮੇਰੇ ਬਾਜ ਨਾਲ ਬਾਜ ਲੜਾਓ। ਤਾਂ ਗੁਰੂ ਮਹਾਰਾਜ ਅੰਤਰਜਾਮੀ ਸੀ ਕਿ ਉਹਨਾਂ ਨੂੰ ਪਤਾ ਚੱਲ ਗਿਆ ਸੀਗਾ ਕਿ ਇਹਦੀ ਨੀਅਤ ਖਰਾਬ ਹੈ, ਇਹ ਮੇਰਾ ਬਾਜ ਲੈਣਾ ਚਾਹੁੰਦਾ। ਤਾਂ ਉਹਨਾਂ ਨੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਆਖੀ ਕਿ ਤੂੰ ਤੁਹਾਡੇ ਬਾਜ ਦੇ ਨਾਲ, ਤੇਰੇ ਬਾਜ ਦੇ ਨਾਲ ਮੇਰੀਆਂ ਜਿਹੜੀਆਂ ਚਿੜੀਆਂ ਲੜਨਗੀਆਂ। ਤਾਂ ਕਿਤੇ ਨਾ ਕਿਤੇ ਹੈਰਾਨ ਹੋਇਆ ਅਮੀਰਦੀਨ, ਉਸਨੇ ਆਖਿਆ ਇਹ ਤਾਂ ਬਾਜ ਦੀਆਂ ਖੁਰਾਕਾਂ ਹੁੰਦੀਆਂ, ਇਹ ਇਸ ਨਾਲ ਕਿਵੇਂ ਲੜਨਗੀਆਂ? ਤਾਂ ਦੂਸਰੀ ਵਾਰ ਫੇਰ ਜਦ ਇਹ ਗੱਲ ਆਖੀ ਕਿ ਚਿੜੀਆਂ ਲੜਨਗੀਆਂ, ਗੁਰੂ ਗੋਬਿੰਦ ਸਿੰਘ ਜੀ ਨੇ ਆਖੀ, ਤਾਂ ਉਸ ਨੂੰ ਗੁੱਸਾ ਆਇਆ, ਤਾਂ ਉਸਨੇ ਆਖਿਆ ਕਿ ਕੱਢੋ ਆਪਣੀਆਂ ਚਿੜੀਆਂ। ਤਾਂ ਉਸ ਤੋਂ ਬਾਅਦ ਇਹ ਇਤਿਹਾਸ ਸ਼ੁਰੂ ਹੁੰਦਾ ਜਦ ਇਹਨਾਂ ਦਾ ਯੁੱਧ ਹੁੰਦਾ ਚਿੜੀਆਂ ਦਾ ਤੇ ਬਾਜ ਦਾ। ਉਸ ਤੋਂ ਬਾਅਦ ਇਹ ਹੁਕਮ ਸ਼ੁਰੂ ਹੁੰਦਾ ਹੈ, ਚਿੜੀਓਂ ਸੇ ਮੈਂ ਬਾਜ ਤੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਸ ਪਵਿੱਤਰ ਸਥਾਨ ਦੀਆਂ ਤਸਵੀਰਾਂ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਪਹੁੰਚੇ ਤਾਂ ਦਰਸ਼ਨ ਕੀਤੇ, ਤਾਂ ਸਬੱਬ ਬਣਿਆ ਕਿ ਤੁਹਾਡੇ ਨਾਲ ਵੀ ਇਹ ਚੀਜ਼ਾਂ ਸਾਂਝੀਆਂ ਕਰੀਏ, ਕਿਉਂਕਿ ਇਸ ਧਾਰਮਿਕ ਸਥਾਨਾਂ ਬਾਰੇ ਅਸੀਂ ਸੁਣਦੇ ਹਾਂ, ਆਪਣਾ ਇਤਿਹਾਸ ਪੜ੍ਹਦੇ ਹਾਂ, ਪਰ ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਆਰੰਭਤਾ ਕਿੱਥੋਂ ਹੁੰਦੀ ਹੈ, ਉਸ ਬਾਰੇ ਜਾਣਨਾ ਵੀ ਸਾਨੂੰ ਜ਼ਰੂਰੀ ਹੁੰਦਾ। ਤਾਂ ਇੱਕ ਵਾਰ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਕਿ ਕਿਸ ਤਰੀਕੇ ਸਾਡਾ ਇਤਿਹਾਸ ਬਹੁਤ ਵੱਡਾ ਹੈ, ਜਿੰਨਾ ਜਾਣੀ ਓਨਾ ਥੋੜ੍ਹਾ। ਸਾਡੇ ਨਾਲ ਬਾਬਾ ਗੁਰਮੇਲ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ
ਜਦ ਅਸੀਂ ਇੱਥੇ ਪਹੁੰਚਦੇ ਹਾਂ ਜੀ, ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ,
ਇਸ ਇਤਿਹਾਸ ਬਾਰੇ ਜਾਣੂ ਕਰਾਓ, ਕਿੰਨਾ ਲੰਬਾ ਸਮਾਂ ਤੁਹਾਨੂੰ ਇੱਥੇ ਹੋ ਗਿਆ। ਇਤਿਹਾਸ ਜਦ ਅਸੀਂ ਪੜ੍ਹਦੇ ਹਾਂ ਤਾਂ ਖੁਸ਼ੀ ਜ਼ਰੂਰ ਹੁੰਦੀ ਹੈ, ਪਰ ਜਦ ਇਹ ਦੇਖਦੇ ਹਾਂ ਕਿ ਇੱਥੋਂ ਸ਼ੁਰੂਆਤ ਹੋਈ ਹੈ ਤਾਂ ਮਨ ਨੂੰ ਇੱਕ ਅਚੰਭਾ ਵੀ ਹੁੰਦਾ ਕਿ ਅੱਜ ਤੱਕ ਇੱਥੇ ਪਹੁੰਚੇ ਕਿਉਂ ਨਹੀਂ ਜੀ ਅਸੀਂ।
ਉਹ ਤਾਂ ਤੁਸੀਂ ਜਾਣਦੇ ਹੋ ਕਿਉਂ ਨਹੀਂ ਪਹੁੰਚੇ। ਬਾਕੀ ਇਹ ਸਥਾਨ ਤਾਂ ਬਹੁਤ ਹੀ ਮਹੱਤਵਪੂਰਨ ਹੈ। ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜਦੋਂ ਸੱਤ ਸਾਲ ਦੀ ਉਮਰ ਸੀ ਉਹਨਾਂ ਦੀ ਸਿਰਫ, ਲਖਨੌਰ ਸਾਹਿਬ ਪਿੰਡ ਹੈ ਨੇੜੇ, ਉੱਥੇ ਉਹਨਾਂ ਦੇ ਨਾਨਕੇ ਪਿੰਡ ਹੈ, ਉੱਥੇ ਆਏ, ਛੇ ਮਹੀਨੇ ਰਹੇ ਉੱਥੇ। ਉਸ ਦੌਰਾਨ ਇੱਕ ਦਿਨ ਉਰੇ ਆਏ ਸਿੰਘਾਂ ਨਾਲ, ਤੋ ਇੱਕ ਸ਼ਹਿਰ ਦਾ ਪੀਰ ਅਮੀਰਦੀਨ, ਜਿਸ ਕੋਲ ਆਪਣਾ ਬਾਜ਼ ਸੀ, ਗੁਰੂ ਮਹਾਰਾਜ ਤੋਂ ਬਾਜ਼ ਰੱਖਦੇ ਤੇ, तो ਗੁਰੂ ਮਹਾਰਾਜ ਕੇ ਬਾਗ ਬਾਜ ਨੂੰ ਲੈਣ ਵਾਸਤੇ ਉਸਦੀ ਨੀਅਤ ਖਰਾਬ ਹੋ ਗਈ। तो उसने कहा कि ਗੁਰੂ ਮਹਾਰਾਜ ਆਪ ਮਤਲਬ ਜੋ ਹੈ ਬਾਜ ਮੇਰੇ ਬਾਜ ਨਾਲ ਲੜਾਓ। तो ਗੁਰੂ ਮਹਾਰਾਜ ਤੋਂ ਅੰਤਰਜਾਮੀ ਥੇ, ਉਹ ਉਹਨਾਂ ਦੀ ਨੀਅਤ ਸਮਝ ਗਏ। ਉਹਨਾਂ ਨੇ ਕਿਹਾ ਨਹੀਂ, ਤੇਰੇ ਬਾਜ ਨਾਲ ਸਾਡੀ ਚਿੜੀਆਂ ਲੜਨਗੀ। ਉਹ ਕਹੇ ਚਿੜੀਆਂ ਤੋਂ ਇਹਨਾਂ ਦੀ ਖੁਰਾਕ ਹੁੰਦੀ ਹੈ। ਉਹ ਕਹੇ ਨਹੀਂ, ਚਿੜੀਆਂ ਹੀ ਲੜਨਗੀ ਇਸ ਨਾਲ। तो ਉਸ ਦਰਖਤ ਦੇ ਉੱਪਰ ਚਾਰ ਦੋ ਚਿੜੀਆਂ ਬੈਠੀ ਸੀ, तो ਗੁਰੂ ਗੋਬਿੰਦ ਸਿੰਘ ਜੀ ਨੇ, ਸਾਹਿਬ ਜੀ ਨੇ ਜਦ ਉਹਨਾਂ ਨੂੰ ਇਸ਼ਾਰਾ ਕੀਤਾ ਤਾਂ ਚਿੜੀਆਂ ਬਾਜ਼ ਦੇ ਝਪਟ ਪੜੀ ਔਰ ਪਿੱਛੇ ਲੱਗੇ ਹੋਈ ਬਾਜ਼ ਜੋ ਹੈ ਅੱਗੇ ਅੱਗੇ, ਚਿੜੀਆਂ ਪਿੱਛੇ ਪਿੱਛੇ ਉਹਨਾਂ ਨੂੰ ਹਮਲਾ ਕਰਦੇ ਹੋਏ ਤੋ ਇੱਥੋਂ ਡੇਢ ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਹੈ, ਉੱਥੇ ਜਾ ਕੇ ਬਾਜ਼ ਮਰਾ ਮਾਰ ਕੇ ਗਿਰਾ ਦਿਆ। ਫਿਰ ਸਿੰਘ ਗਏ, ਸਾਰੇ ਗਏ, ਉੱਥੇ ਦੇਖਿਆ ਬਾਜ਼ ਮਰੇ ਪੜੇ।
ਦੋ ਚਿੜੀਆਂ ਨੇ ਬਾਜ ਮਾਰ ਛੱਡੀ।
ਹਾਂਜੀ ਹਾਂ, ਦੋ ਵੀ ਇੱਕ ਮਾਰ ਦਿੰਦੀ ਉਦੋਂ। ਗੁਰੂ ਮਹਾਰਾਜ ਜੀ ਦੀ ਕਿਰਪਾ ਹੋ ਗਈ, ਉਹਨਾਂ ਨੇ ਕਿਰਪਾ ਕਰਦੀ ਫਿਰ ਤਾਂ ਸਭ ਕੁਛ ਠੀਕ ਹੈ।
ਕੀ ਬਾਤ।
ਅਬ ਉਹ ਸੁਣਦੇ ਨਹੀਂ ਆਪਾਂ ਬਚਿੱਤਰ ਸਿੰਘ ਦਾ, ਜਦੋਂ ਉਹ ਨੇਜਾ ਮਾਰਿਆ ਸੀ ਤਾਂ ਫਿਰ ਗੁਰੂ ਉਹਨੇ ਯਹੀ ਕਰਿਆ ਵੀ ਮੈਂ ਕੁਛ ਨਹੀਂ ਕਰ ਸਕਦਾ, ਇਹ ਤਾਂ ਤੁਹਾਡਾ ਪ੍ਰਤਾ ਤੁਹਾਡੀ ਕਿਰਪਾ ਹੋਗੀ, ਸਭ ਕੁਛ ਹੋ ਜਾਏਗਾ।
ਜੀ ਜੀ। ਨੇਜਾ ਮਾਰਿਆ ਹੂੰ ਤੁਹਾਡਾ ਥਾਪੜਾ ਹੈ।
ਹਾਂ, ਥਾਪੜਾ ਹੈ, ਉਹਨੇ ਥਾਪੜਾ ਦਿਆ, ਸਭ ਕੁਛ ਹੋ ਗਿਆ। ਦੇ ਛੋੜਾ ਹੌਲਾ ਜਿਹਾ ਬੰਦਾ ਤਾਂ।
ਅੱਛਾ, ਫਿਰ ਗੋਬਿੰਦਪੁਰਾ ਸਾਹਿਬ ਗੁਰ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ?
ਹਾਂਜੀ ਹਾਂ, ਗਏ ਸੀ, ਉੱਥੇ ਵੀ ਗਏ ਸੀ।
ਹੂੰ।
ਹਾਂ, ਉਹ ਵੀ ਚਰਨ ਛੋਹ ਪ੍ਰਾਪਤ ਹੈ ਗੁਰੂ ਗੋਬਿੰਦ।
ਉੱਥੇ ਅਮੀਰ ਦੀਨ ਦੀ ਸ਼ਕਲ ਦੇਖਣ ਵਾਲੀ ਹੋਣੀ ਹੈ।
<laughs> ਉਹ ਤਾਂ ਟਾਈਮ ਪਤਾ ਨਹੀਂ, ਉਸ ਟਾਈਮ ਦੇ ਲੋਕ ਜਾਣਦੇ ਆ, ਉਹ ਤਾਂ ਹੋਈ ਹੁਣ ਬੰਦਾ ਹਾਰ ਕੇ ਤਾਂ ਫਿਰ ਨੀਵੀਂ ਅੱਖਾਂ ਕਰ ਲੈਂਦਾ ਹੈ ਆਪਣੀ ਨੀਅਤ 'ਤੇ, ਫਿਰ ਅਫਸੋਸ ਕਰਦਾ ਹੈ।
ਕਿਆ
ਲੇਕਿਨ ਜਿਵੇਂ ਮੈਨੂੰ ਵੈਸੇ ਤਾਂ ਰੈਗੂਲਰ ਤਾਂ ਦਸ ਕੁ ਸਾਲ ਹੋਏ ਉੱਥੇ ਉਰੇ ਆਉਣ ਦੇ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਵੈਸੇ? ਕਿੰਨਾ ਲੰਬਾ ਸਮਾਂ ਪਹਿਲਾਂ?
ਊਂ ਵੈਸੇ ਮੈਂ ਇੱਥੇ ਨੌਵੀਂ ਕਲਾਸ ਵਿੱਚ ਉੱਨੀ ਸੌ ਤਰੇਹਠ 'ਚ ਐਡਮਿਸ਼ਨ ਲਿੱਤਾ ਹੈ, ਖਾਲਸਾ ਸਕੂਲ ਹੈ ਉਰੇ ਨੇੜੇ,
ਜੀ ਜੀ। ਉੱਨੀ ਸੌ ਉੱਨੀ ਸੌ ਤਰੇਹਠ ਦੇ ਲੈ ਕੇ ਹਾਲੇ ਤੱਕ ਤੁਸੀਂ ਇਸ ਸਥਾਨ ਨਾਲ ਜੁੜੇ ਹੋਏ ਹੋ।
ਉੱਨੀ ਸੌ ਤਰੇਸਠ ਅਪ੍ਰੈਲ ਅਪ੍ਰੈਲ ਉੱਨੀ ਸੌ ਤਰੇਹਠ। ਹਾਂਜੀ, ਉਸ ਟਾਈਮ ਮੈਂ ਮਤਲਬ ਇੱਥੇ ਐਡਮਿਸ਼ਨ ਲੈਣੇ ਕਰਕੇ ਸ਼ਹਿਰ ਨਾਲ ਜੁੜ ਗਿਆ ਸੀ। ਤੋ ਅਸੀਂ ਮਤਲਬ ਮੈਂ ਉੱਨੀ ਸੌ ਚੌਂਹਠ ਦੀ ਗੱਲ ਹੈ, ਟੈਂਥ 'ਚ ਹੈ, ਉਰੇ ਕਮਰਾ ਲਿਆ ਹੋਇਆ ਸੀ ਮੈਂ ਇਸੀ ਕਲੋਨੀ 'ਚ ਕਿਰਾਏ ਵਾਸਤੇ, ਸਰਦੀਆਂ 'ਚ ਰਿਹਾ ਮੈਂ ਇੱਕ ਮਹੀਨਾ ਵੈਸੇ।
ਜੀ। ਹੂੰ
ਤੋ ਉਸ ਟਾਈਮ ਇੱਥੋਂ ਲੰਘਦੇ ਤੇ ਗੁਰੂ ਘਰ ਕਦੋਂ, ਤੋ ਇਸ ਉਸ ਦਾ ਉਸ ਟਾਈਮ ਦਾ ਮਤਲਬ ਹੈ ਲਿੰਕ ਥੋੜ੍ਹਾ ਥੋੜ੍ਹਾ, ਲੇਕਿਨ ਜ਼ਿਆਦਾਤਰ ਦਸ ਸਾਲ ਪਿੱਛੇ ਤੋਂ।
ਹੂੰ। ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਸਿੱਖੀ ਧਾਰਨ ਕੀਤੀ ਆ, ਪਹਿਲਾਂ ਤੁਸੀਂ ਕੇਸ ਨਹੀਂ ਸੀ ਰੱਖੇ ਸੀ।
ਹਾਂ ਹਾਂ, ਪਹਿਲਾਂ ਵੈਸੇ ਸਾਡੇ ਅਸੀਂ ਮਤਲਬ ਮੇਰੇ ਕੋਲ ਇੱਕ ਮੁੰਡਾ ਹੈ, ਤਿੰਨ ਕੁੜੀਆਂ, ਸਾਰੇ ਮੈਰਿਡ ਹੈ, ਬੱਚੇ ਦਾ। ਤੋ ਮੁੰਡੇ ਦੀ ਸ਼ੁਰੂਆਤ ਹੋਈ ਸਭ ਤੋਂ ਪਹਿਲਾਂ।
ਅੱਛਾ
ਵੈਸੇ ਪਹਿਲੇ ਸਾਡੇ ਬਜ਼ੁਰਗ ਜੋ ਹੈ ਮੋਨੇ ਹੋਇਆ ਕਰਦੇ ਥੇ।
ਅੱਛਾ, ਪਤਿਤ ਸੀਗੇ ਸਾਰੇ ਜੀ।
ਹਾਂ, ਪਤਿਤ ਕਹਿ ਲਓ, ਕੁਛ ਕਹਿ ਲਓ, ਵੈਸੇ तो विचार ठीक थे।
ਜੀ ਜੀ
गुरु ना महाराज श्रद्धा भी थी, अखंड पाठ साहब भी एक दो।
ਕੇਸ ਨਹੀਂ ਸੀ ਰੱਖਦੇ।
हाँ, केस नहीं थे, इधर नहीं थे, मतलब ज़्यादा रुझान कट्टरता नहीं थी, कोई ऐसी नहीं थी कि नहीं हमने कोई मतलब भी कट्टर हिंदू है ना, ऐसी कोई गल नहीं थी।
ਜੀ ਜੀ।
ਮੰਨਦੇ ਤੇ ਗੁਰੂ ਮਹਾਰਾਜ ਨੇ, ਲੇਕਿਨ ਹੈ ਮੋਨੇ ਸੀ। ਤੋ ਮੁੰਡੇ ਨੇ ਮੇਰੇ ਖਿਆਲ ਦੋ ਹਜ਼ਾਰ ਪੰਜ ਛੇ ਦੀ ਗੱਲ ਹੋਣੀ, ਉਹਨੂੰ ਲਗਨ ਹੋ ਗਈ, ਇੱਧਰ ਆ ਗਿਆ। ਆਹਿਸਤਾ ਆਹਿਸਤਾ ਹੁਣ ਸਾਰੇ ਹੀ ਅਸੀਂ ਅੰਮ੍ਰਿਤਧਾਰੀ ਹੈ, ਅੰਮ੍ਰਿਤਧਾਰੀ ਪਰਿਵਾਰ ਹੈ। ਹਾਂ, ਗੁਰੂ ਮਹਾਰਾਜ ਦੀ ਕਿਰਪਾ ਬਹੁਤ ਹੈ।
ਕੀ ਕੀ ਫਰਕ ਆਇਆ ਜੀ ਅੰਮ੍ਰਿਤ ਛਕਣ ਤੋਂ ਪਹਿਲੇ ਤੇ ਬਾਅਦ ਦੇ ਵਿੱਚ ਜੀ?
ਉਹ ਅਸੀਂ ਜੀ ਜਿੰਦ ਜੋ ਬੰਦਾ ਹੈ ਆਇਆ ਕਿਸ ਵਾਸਤੇ ਜ਼ਿੰਦਗੀ ਇਸ ਜਨਮ 'ਚ,
ਹੂੰ।
ਸਿਰਫ ਨਾਮ ਦਾ ਲਾਹਾ ਲੈਣ ਵਾਸਤੇ।
ਜਨਮ ਸਫਲ ਕਰਨਾ।
ਹਾਂ, ਜਦੋਂ ਤੱਕ ਬੰਦਾ ਕਿਸੇ ਨਾਲ ਜੁੜੇਗਾ ਨਹੀਂ, ਉਸ ਨੂੰ ਇਹ ਚੀਜ਼ ਸਮਝ ਵਿੱਚ ਆਉਂਦੀ। ਉਹ ਆਪਣੇ ਕੰਮਾਂ 'ਚ ਇਤਨਾ ਉਲਝਿਆ ਹੋਇਆ ਹੈ ਕਿ ਉਸ ਨੂੰ ਪਤਾ ਹੀ ਨਹੀਂ ਹੈ ਕਿ ਮੈਂ ਕਿਸ ਵਾਸਤੇ ਆਇਆ, ਕਿਸ ਵਾਸਤੇ ਮੇਰਾ ਜਨਮ ਹੋਇਆ। ਤੋ ਇਹ ਬਾਣੀ ਪੜ੍ਹੇਗਾ, ਕਥਾ ਸੁਣੇਗਾ, तो ये नॉलेज होगी, ज्ञान होगा कि मेरा असली असली मकसद तो नाम जपना है, बाणी पढ़ना है। तो इधर लगेगा, उसका और ज्ञान बढ़ेगा, अच्छे कर्म करेगा, अच्छे विचार बदल देंगे। ਔਰ ਤੁਹਾਨੂੰ ਪਤਾ ਹੈ ਕਿ ਸਿੱਖ ਤਾਂ ਸੇਵਾਦਾਰ ਹੈ। ਕਰੋਨਾ 'ਚ ਵੀ ਕਿੰਨੀ ਸੇਵਾ ਕਰੀ, ਦੇਖ ਲਿਓ, ਆਪਣੀ ਜਾਨ ਕੀ ਪਰਵਾਹ ਨਹੀਂ ਕਰੀ। तो ਬਸ ਐਸੇ ਵਿਚਾਰ ਹੋ ਜਾਂਦੇ ਆ, ਚੰਗੀ ਲਾਈਨ ਬਣ ਜਾਂਦੀ ਹੈ। ਬਾਕੀ ਆਪਣਾ ਜ਼ਿੰਦਗੀ ਦਾ ਕਲਿਆਣ ਕਰਨਾ ਨਾ ਕਰਨਾ, ਉਹ ਤਾਂ ਭਗਵਾਨ ਕੇ ਹੱਥ ਹੈ।
ਤੁਸੀਂ ਵੀ ਇੱਕ ਐਸੀ ਉਮਰ 'ਚ ਆ ਕੇ ਸਿੱਖੀ ਧਾਰਨ ਕੀਤੀ ਜਿੱਥੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੋ ਤੁਸੀਂ ਸਾਨੂੰ ਦੱਸ ਸਕਦੇ ਹੋ।
ਕੋਸ਼ਿਸ਼। ਹਾਂਜੀ ਹਾਂਜੀ ਹਾਂ, ਨਵੀਂ ਨਾ ਨਾ, ਗਲਤ ਗਲਤ ਹੈ।
ਨਵੀਂ ਪਨੀਰੀ ਨੂੰ ਕੀ ਆਖੋਗੇ ਜੋ ਕੇਸ ਕਤਲ ਕਰ ਰਿਹਾ ਹੈ, ਇਤਿਹਾਸ ਤੋਂ ਦੂਰ ਹੈ ਜੀ?
ਦੇਖੋ, ਇੱਕ ਗੱਲ ਮੈਂ ਥੋੜ੍ਹੀ ਜਿਹੀ ਪਹਿਲਾਂ ਇਸ 'ਤੇ ਕਹਿਣਾ ਹੈ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਪੂਰੀ ਤਰ੍ਹਾਂ ਤਿਆਰ ਹੋ। ਕਿਸੇ ਤੇ ਕਹਿਣੇ ਤੇ ਜਾਂ ਜ਼ਬਰਦਸਤੀ ਨਾ ਛਕੋ। ਮਨ ਤਿਆਰ ਹੋਗਾ, ਫਿਰ ਅੰਮ੍ਰਿਤ ਛਕੇਂਗੇ, ਉਹ ਜ਼ਿਆਦਾ ਚੰਗਾ ਰਹਿੰਦਾ ਹੈ, ਕਿਉਂਕਿ ਉਹ ਫਿਰ ਪੂਰਾ ਪਾਲਣ ਕਰੇਗੀ, ਪੂਰੀ ਸ਼ਰਧਾ ਨਾਲ ਰਹਿਤ ਮਰਿਆਦਾ ਰੱਖੇਗਾ ਔਰ ਪਾਠ ਕਰੇਗਾ, ਬਾਣੀ ਪੜ੍ਹੇਗਾ, ਆਦਰ ਕਰੇਗਾ ਸਥਾਨਾਂ ਦਾ, ਗੁਰੂ ਮਹਾਰਾਜ ਦਾ ਸਾਰਾ। ਉਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹੈ ਹੁਣ, ਜਿਹਨਾਂ ਦੀ ਦਸਾਂ ਪਾਤਸ਼ਾਹੀ ਜੋਤ ਹੈ। ਤੋ ਲਾਈਨ ਚੰਗੀ ਹੋ ਜਾਏਗੀ, ਅੱਗੇ ਆਪਣੇ ਬੱਚਿਆਂ ਦੇ ਸੰਸਕਾਰ ਵੀ ਠੀਕ ਹੋਣਗੇ। ਅੱਛਾ, ਇੱਕ ਗੱਲ ਮੈਂ ਆਪ ਨੂੰ ਕਹੂੰ ਕਿ ਜਿਸ ਘਰ ਵਿੱਚ ਬਾਣੀ ਦਾ ਪ੍ਰਵਾਹ ਹੈ, ਚੱਲ ਰਿਹਾ ਹੈ, ਉਹ ਤਾਂ ਖੁਸ਼ੀ ਸੁੱਖ ਸੁੱਖਾਂ ਦੇ ਭਰਿਆ ਹੋਇਆ। ਸੁੱਖ ਦਾ ਨਾ ਜੀ ਨਾ, ਸੁੱਖ ਦਾਤਾ ਬਹੁਤ ਕਿਰਪਾ ਕਰਦਾ ਹੈ, ਇਹ ਮੈਂ ਦੇਖਿਆ। ਹਾਂ ਹਾਂ, ਤੇ ਸੁੱਖ ਦਾ ਲਈ ਹੈ। ਤੋ ਬਿਨਾਂ ਗਾਣੇ ਦੇ, ਬਿਨਾਂ ਪਰਵਾਹ ਦੇ ਤਾਂ ਭੂਤਾਂ ਦਾ ਘਰ ਹੈ।
ਪਿਆਰਿਓ, ਇਸ ਸਥਾਨ ਬਾਰੇ ਜੀ, ਇਸ ਸਥਾਨ ਬਾਰੇ ਨਾ ਨੇੜਲੀਆਂ ਸੰਗਤਾਂ ਨੂੰ ਪਤਾ ਹੈ, ਦੂਰ ਦਰਾਡੇ ਵਾਲੀਆਂ ਸੰਗਤਾਂ ਨੂੰ ਘੱਟ ਪਤਾ ਹੈ।
ਹਾਂਜੀ, ਹਾਂ, ਨਹੀਂ, ਪਤਾ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਗੁਰੂ ਮਹਾਰਾਜ ਦੇ ਸਾਰੇ ਜੀਵਨ ਦਾ ਵੀ ਕਿੱਥੋਂ ਚਲੇ, ਕਿੱਥੋਂ ਆਏ, ਰਸਤੇ 'ਚ ਕਿੱਥੇ ਕਿੱਥੇ ਗੁਰਦੁਆਰੇ ਸਾਹਿਬ ਹੈ ਬਣੇ ਹੋਏ, ਸਾਰੇ ਪਤਾ ਹੋਣਾ ਚਾਹੀਦਾ ਸਿੱਖਾਂ ਤੋਂ।
ਲੱਗਦਾ ਨਹੀਂ ਕਿ
ਪਰ ਆਪਣੇ ਧੰਦਿਆਂ 'ਚ ਫਸੇ ਹੋਏ ਨਾ, ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਹਾਂ, ਆਪਣੇ ਕੋਸ਼ਿਸ਼ ਨਹੀਂ ਕਰਦੇ ਜਾਣਨ ਦੀ, ਸੁਣਦੇ ਬਹੁਤੇ ਤਾਂ ਆਉਂਦੇ ਆ ਸਿੱਖ, ਹਾਲਾਂਕਿ ਅੰਮ੍ਰਿਤਧਾਰੀ ਸਿੱਖ ਵੀ ਆਉਂਦੇ ਆ, ਮੱਥਾ ਟੇਕਦੇ ਆ ਔਰ ਮੱਥਾ ਟੇਕਦੇ ਹੀ ਬਾਹਰ ਨਿਕਲ ਜਾਂਦੇ, ਪ੍ਰਸਾਦ ਲੈ ਕੇ ਬੈਠ ਦੋ ਮਿੰਟ ਵੀ ਨਹੀਂ ਬਹੁਤੇ ਬੈਠਦੇ। ਤੋ ਬੈਠੋ, ਸੁਣੋ, ਹਰ ਰੋਜ਼ ਉਰੇ ਸਵੇਰੇ ਕਥਾ ਹੁੰਦੀ ਹੈ, ਸਭ ਦੇ ਵਿਚਾਰ ਹੁੰਦਾ ਹੈ। ਬਾਕੀ ਨਿਤਨੇਮ, ਆਸਾ ਦੀ ਵਾਰ, ਫਿਰ ਅਰਦਾਸ, ਇਹ ਸਾਰਾ ਕੁਛ ਹੁੰਦਾ ਹੈ। ਸ਼ਾਮ ਨੂੰ ਕਥਾ ਹੁੰਦੀ ਹੈ, ਉਸੇ ਗਿਆਨ ਲਿਓ, ਸੁਣੋ। ਅੱਛਾ, ਇੱਕ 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 ਹੋਰ ਹੈ, ਹਰ ਪੂਰਨਮਾਸੀ ਨੂੰ ਇੱਥੇ ਅਖੰਡ ਪਾਠ ਦਾ ਭੋਗ ਪੈਂਦਾ ਹੈ ਅਤੇ ਅੰਮ੍ਰਿਤ ਸੰਚਾਰ ਹੁੰਦਾ ਹੈ।
ਜੀਵਨ ਬੜਾ ਸਫਲਾ ਕਰਨਾ ਹੈ ਤਾਂ ਜੀ। ਅੱਛਾ, ਅੰਮ੍ਰਿਤ ਸੰਚਾਰ ਵੀ ਹੁੰਦਾ ਹਰ ਪੂਰਨਮਾਸ਼ੀ ਤੇ।
ਹਾਂ, ਹਰ ਪੂਰਨਮਾਸੀ, ਹਰ ਪੂਰਨਮਾਸੀ, ਹਾਂਜੀ।
ਕੀ ਬਾਤ, ਕੀ ਬਾਤ।
ਤੋ ਹਰ ਪੂਰਨਮਾਸੀ ਨੂੰ ਆਉਂਦੇ ਹੈ ਮਤਲਬ ਸਿੱਖ ਅੰਮ੍ਰਿਤ ਛਕਣ ਵਾਸਤੇ ਇੱਧਰ ਉੱਧਰ ਪਿੰਡਾਂ ਦੇ ਆਪਣੇ ਆਪਣੇ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ? ਤੁਸੀਂ ਲੰਬਾ ਸਮਾਂ ਤੁਸੀਂ ਇੱਥੇ ਬਤੀਤ ਕੀਤਾ ਇਸ।
ਮੈਂ ਤਾਂ ਆਪਣੇ ਮਨ ਤੋਂ ਇਹ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਪੂਰਾ ਸਤਿਗੁਰ ਜੋ ਹੈ ਗੁਰੂ ਮਹਾਰਾਜ ਹੀ ਹੈ। ਗੁਰੂ ਆ ਹੁਣ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰੰਗ ਮੇਰੀ। ਇਹ ਬਿਲਕੁਲ ਸਹੀ ਬਾਤ ਹੈ। ਪੂਰਨ ਗੁਰੂ ਸਿਰਫ ਯਹੀ ਹੈ, ਹੋਰ ਕੋਈ ਪੂਰਨ ਗੁਰੂ ਨਹੀਂ ਹੈ। ਬਾਕੀ ਕਿਸੇ ਨੂੰ ਕਿਸੇ ਸਾਜ਼ ਨਹੀਂ ਕਰਦੇ, ਹਮੇਂ ਕਿਸੇ ਨੂੰ ਗਲਤ ਨਹੀਂ ਬੋਲਦੇ, ਜੋ ਮੰਨ ਰਿਹਾ ਠੀਕ ਹੈ। ਬਾਕੀ ਗੁਰੂ ਮਹਾਰਾਜ ਸਭ ਤੋਂ ਵੱਡੇ ਗੁਰੂ ਹੈ, ਇਹਨਾਂ ਨੂੰ ਦੇ ਨਾਲ ਲੱਗੋ ਔਰ ਆਪਣਾ ਜੀਵਨ ਦਾ ਸੁਧਾਰ ਕਰੋ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਸੋ ਇੱਕ ਵਾਰ ਇਹ ਗੁਰਦੁਆਰੇ ਅਸਥਾਨ ਦੀਆਂ ਤਸਵੀਰਾਂ ਦਿਖਾਈਆਂ, ਗੋਬਿੰਦਪੁਰਾ ਗੁਰਦੁਆਰੇ ਦੀ ਵੀ ਤਸਵੀਰਾਂ ਦਿਖਾਉਂਦੇ, ਕਿਉਂਕਿ ਅਸੀਂ ਅਕਸਰ ਜਦ ਇਸ ਸਥਾਨ ਬਾਰੇ ਸੁਣਦੇ ਸੀਗੇ, ਅੱਜ ਦਰਸ਼ਨ ਹੋਏ ਆ, ਸਬੱਬੀ ਤੁਹਾਨੂੰ ਵੀ ਦਰਸ਼ਨ ਕਰਾਏ ਇਸ ਸਥਾਨ ਦੇ।
ਵਾਹਿਗੁਰੂ ਜੀ।
ਦੂਰ ਦਰਾਡੇ ਸੰਗਤ ਇੱਥੇ ਦਰਸ਼ਨ ਕਰ ਸਕਦੀ ਹੈ ਇਸ ਵੀਡੀਓ ਰਾਹੀਂ। ਹਾਂ, ਜੋ ਵਿਦੇਸ਼ਾਂ ਦੇ ਵਿੱਚ ਬੈਠੇ ਉਹਨਾਂ ਨੂੰ ਵੀ ਇਹੀ ਸੁਨੇਹਾ ਕਿ ਕਿਤੇ ਨਾ ਕਿਤੇ ਸਮਾਂ ਕੱਢ ਕੇ ਇਸ ਸਥਾਨ ਤੇ ਜ਼ਰੂਰ ਆਉਣਾ, ਕਿਉਂਕਿ ਇੱਕ ਵੱਖਰੀ ਮਨ ਨੂੰ ਸ਼ਾਂਤੀ ਮਿਲ ਰਹੀ ਹੈ। ਚਿੜੀਆਂ ਦੀ ਹਲਕੀ ਹਲਕੀ ਜੀ ਜਿਹੜੀ ਆਵਾਜ਼, ਹਵਾ, ਉਹ ਕਿਤੇ ਨਾ ਕਿਤੇ ਇੱਕ ਮਨ ਨੂੰ ਜੋ ਸ਼ਾਂਤੀ ਦੇ ਰਹੀ ਹੈ, ਬਾਣੀ ਇੱਥੇ ਗੁਰਦੁਆਰਾ ਸਾਹਿਬ। ਸੋ ਗੋਬਿੰਦਪੁਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ, ਜਿੱਥੇ ਬਾਜ ਢੇਰ ਕੀਤਾ ਸੀਗਾ ਉਹ ਚਿੜੀਆਂ ਨੇ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ ਸੀਗਾ ਇਸ਼ਾਰਾ ਕਰਕੇ ਕਿ ਤੁਸੀਂ ਬਾਜ ਨਾਲ ਲੜਨਾ। ਤਾਂ ਉਸ ਤੋਂ ਬਾਅਦ ਪੀਰ ਅਮੀਰਦੀਨ ਜੋ ਸਮਝਦਾ ਸੀਗਾ ਕਿ ਗੁਰੂ ਮਹਾਰਾਜ ਜੀ ਦੀ ਉਮਰ ਛੋਟੀ ਹੈ, ਪਰ ਸੱਤ ਸਾਲ ਦੇ ਨੇੜੇ ਤੇੜੇ ਉਮਰ ਦੇ ਵਿੱਚ, ਜੋ ਹਾਲੇ ਕਿ ਇਸ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਬਟ ਜੋ ਸਾਨੂੰ ਦੱਸੀ ਗਈ ਹੈ ਉਸ ਦੇ ਮੁਤਾਬਕ ਵੀ ਇਹ ਉਮਰ ਛੋਟੀ ਨਹੀਂ ਹੈ। ਗੁਰੂ ਮਹਾਰਾਜ ਦਾ ਜੋ ਐਡਾ ਵੱਡਾ ਜੀਵਨ ਰਿਹਾ ਹੈ, ਐਡਾ ਸਰਬੰਸਦਾਨੀ ਆਖਿਆ ਜਾਂਦਾ, ਇੰਨਾ ਕੁਝ ਸਿੱਖਣ ਨੂੰ ਮਿਲ ਸਕਦਾ ਸਾਨੂੰ, ਪਰ ਅਸੀਂ ਆਪਣੇ ਕੰਮਾਂ ਕਾਰਾਂ ਨੂੰ, ਕਿੱਤਿਆਂ ਨੂੰ ਪਹਿਲ ਦਿੱਤੀ ਹੈ ਜਾਂ ਦੂਸਰੀਆਂ ਚੀਜ਼ਾਂ ਨੂੰ ਪਹਿਲ ਦਿੱਤੀ ਹੈ। ਜੇਕਰ ਅੱਜ ਸਾਡੇ ਕੋਲ ਮਹੀਨੇ ਦੀਆਂ ਛੁੱਟੀਆਂ ਮਿਲ ਜਾਣ ਕੰਮ ਨੂੰ, ਤਾਂ ਅਸੀਂ ਧਾਰਮਿਕ ਸਥਾਨਾਂ ਤੇ ਨਹੀਂ ਬਲਕਿ ਪਹਾੜਾਂ ਨੂੰ ਘੁੰਮਣ ਜਾਵਾਂਗੇ। ਜਾਓ ਪਹਾੜਾਂ ਨੂੰ ਘੁੰਮਣ, ਪਰ ਪਹਿਲਾਂ ਪਹਿਲ ਜਿਹੜੀ ਹੈ ਗੁਰੂ ਨੂੰ ਦਿਓ, ਧਾਰਮਿਕ ਸਥਾਨਾਂ ਨੂੰ ਦਿਓ, ਫਿਰ ਚਾਹੇ ਤੁਸੀਂ ਪਹਾੜਾਂ ਨੂੰ ਚਾਹੋ, ਚਾਹੇ ਜਿੱਥੇ ਮਰਜ਼ੀ ਜਾਓ। ਇੰਨਾ ਕਹਿੰਦੇ ਆ ਤੁਹਾਨੂੰ ਦੂਸਰੇ ਗੁਰਦੁਆਰੇ ਦੇ ਵੀ ਦਰਸ਼ਨ ਕਰਾਉਂਦੇ ਆ, ਗੁਰਦੁਆਰਾ ਗੋਬਿੰਦਪੁਰਾ ਸਾਹਿਬ। ਉਹ ਸਥਾਨ ਜਿੱਥੋਂ ਗੁਰੂ ਮਹਾਰਾਜ ਜੀ ਨੇ ਹੁਕਮ ਕੀਤਾ ਸੀਗਾ, ਇਹ ਗੱਲ ਆਖੀ ਸੀਗੀ ਜੋ ਅਸੀਂ ਅੱਜ ਵੀ ਨਿੱਜੀ ਜ਼ਿੰਦਗੀ ਦੇ ਵਿੱਚ ਬੋਲਦੇ ਹਾਂ ਕਿ ਚਿੜੀਓਂ ਸੇ ਮੈਂ ਬਾਜ ਤਲਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰਦੁਆਰਾ ਗੋਬਿੰਦਪੁਰਾ ਸਾਹਿਬ, ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਚਿੜੀਆਂ ਨੇ ਰਸਤੇ ਦੇ ਵਿੱਚ ਹੀ ਉਸ ਲਾਲਚੀ ਇਨਸਾਨ ਦੇ ਬਾਜ ਨੂੰ ਢੇਰ ਕਰ ਦਿੱਤਾ ਸੀਗਾ, ਜਿੱਥੋਂ ਇਹ ਜਿਹੜਾ ਹੁਕਮ ਸ਼ੁਰੂ ਹੋਇਆ ਕਿ ਚਿੜੀਓਂ ਸੇ ਮੈਂ ਬਾਜ ਤਲਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਇਤਿਹਾਸ ਜੇਕਰ ਗੱਲ ਕਰਦੇ ਹਾਂ ਤਾਂ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਦਾ, ਗੁਰਦੁਆਰਾ ਬਾਦਸ਼ਾਹੀ ਬਾਗ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਜਿਸ ਸਥਾਨ ਤੋਂ ਆਰੰਭ ਹੋਏ ਚਿੜੀਆਂ ਤੇ ਬਾਜ ਦੇ ਯੁੱਧ ਦੇ ਨਜ਼ਾਰੇ ਦੇਖਦੇ ਹੋਏ ਗੁਰੂ ਮਹਾਰਾਜ ਜੀ ਪੀਰ ਅਮਰਦੀਨ ਅਮੀਰ ਅਮੀਰ ਦੀਨ ਦੀ ਜੇਕਰ ਗੱਲ ਕਰਦੇ ਹਾਂ, ਜਿਸ ਦੀ ਬਾਜ ਦੀ ਗੱਲ ਕਰ ਰਹੇ ਹਾਂ ਅਸੀਂ, ਅਤੇ ਸੰਗਤਾਂ ਸਹਿਤ ਇਸ ਪਵਿੱਤਰ ਸਥਾਨ ਤੇ ਪਹੁੰਚੇ ਤਾਂ ਚਿੜੀਆਂ ਨੇ ਬਾਜ ਨੂੰ ਰਸਤੇ ਵਿੱਚ ਹੀ ਇਤਨਾ ਗੰਭੀਰ ਕਰ ਦਿੱਤਾ ਕਿ ਬਾਜ ਇੱਥੇ ਡਿੱਗਦੇ ਹੀ ਪ੍ਰਾਣ ਤਿਆਗ ਦਿੱਤੇ ਉਸਨੇ। ਤਾਂ ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਇਸ ਸਥਾਨ ਤੇ ਖੜੇ ਹੋ ਕੇ ਇਹ ਬਚਨ ਵੀ ਉਚਾਰਨ ਕੀਤੇ ਕਿ ਖੂਹ ਦਾ ਜਲ ਵਰਤਾਉਣ ਤੇ ਵਰਤਾਉਂਦੇ ਹੋਏ ਇਹ ਬਚਨ ਕੀਤੇ ਕਿ ਮਾਈ ਭਾਈ ਹਰ ਪੂਰਨਮਾਸ਼ੀ ਦੀ ਪੂਰਨਮਾਸ਼ੀ ਨੂੰ ਇੱਥੇ ਇਸ਼ਨਾਨ ਕਰਕੇ ਹਾਜ਼ਰੀ ਭਰੇਗਾ ਤਾਂ ਉਸ ਨੂੰ ਮਨ ਵਾਂਛਿਤ ਫਲ ਪ੍ਰਾਪਤ ਹੋਣਗੇ। ਜੋ ਕਹਿ ਸਕਦੇ ਹਾਂ ਕਿ ਮਨ ਦੀਆਂ ਜੋ ਇੱਛਾਵਾਂ, ਮਨ ਜੋ ਵੀ ਇੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਜੇਕਰ ਪੂਰਨਮਾਸ਼ੀ ਦੀ ਰਾਤ ਇਸ਼ਨਾਨ ਕਰਕੇ ਇੱਥੇ ਪਹੁੰਚਦਾ। ਤਾਂ ਇੱਕ ਵਾਰ ਜੇਕਰ ਤਸਵੀਰਾਂ ਦਿਖਾਈਏ ਤੁਹਾਨੂੰ ਉਸ ਸਥਾਨ ਦੀਆਂ ਜਿੱਥੇ ਇਸ ਹੁਕਮ ਨੂੰ ਪੜ੍ਹਦੇ ਹਾਂ, ਇਸ ਦੋਹਰੇ ਨੂੰ ਪੜ੍ਹਦੇ ਹਾਂ ਅਸੀਂ ਕਿ ਚਿੜੀਓਂ ਸੇ ਮੈਂ ਬਾਜ ਤੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਇਹ ਉਹ ਗੁਰਦੁਆਰਾ ਸਥਾਨ ਹੈ ਜਿੱਥੇ ਗੁਰੂ ਮਹਾਰਾਜ ਜੀ ਨੇ ਇਹ ਬਚਨ ਕੀਤੇ ਸੀਗੇ, ਕਿਉਂਕਿ ਚਿੜੀਆਂ ਨੂੰ ਸਰਬਲੋਹ ਦੇ ਬਾਟੇ ਦੇ ਵਿੱਚ ਅੰਮ੍ਰਿਤ ਪਿਆਇਆ ਤਾਂ ਉਸ ਤੋਂ ਬਾਅਦ ਚਿੜੀਆਂ ਵੀ ਬਾਜ ਨਾਲ ਲੜਾ ਦਿੱਤੀਆਂ। ਸਵਾ ਲੱਖ ਨਾਲ ਗੁਰੂ ਮਹਾਰਾਜ ਜੀ ਨੇ ਜਿਹੜੇ ਸਿੰਘ ਲੜਾਏ ਆ, ਉਹ ਇਸੇ ਕਰਕੇ ਕਹਿ ਸਕਦੇ ਹਾਂ ਸ਼ਕਤੀ ਹੈ। ਇੱਕ ਤਾਂ ਇਹ ਸ਼ਸਤਰ ਜੋ ਕਿ ਅੱਜ ਵੀ ਉਸੇ ਤਰ੍ਹਾਂ ਲੱਗਦਾ ਕਿ ਜੋ ਜੋ ਆਪਣੇ ਧਾਰਮਿਕ ਸਥਾਨਾਂ ਤੇ ਗੁਰੂ ਮਹਾਰਾਜ ਜੀ ਦਾ ਪਹਿਰਾ ਹੈ, ਕਿਉਂਕਿ ਜਦੋਂ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਆਉਂਦਾ ਤਾਂ ਗੱਤਕਾ, ਸ਼ਸਤਰ ਵਿੱਦਿਆ, ਨਿਹੰਗ ਸਿੰਘ, ਸਵਾ ਲੱਖ ਐਸੇ ਸ਼ਬਦ ਨਿਕਲਦੇ ਨੇ, ਐਸੇ ਕਹਿ ਸਕਦੇ ਹਾਂ ਕਿ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਜੋ ਅਸੀਂ ਡੇਲੀ ਲਾਈਫ 'ਚ ਦੇਖਦੇ ਹਾਂ, ਡੇਲੀ ਬੋਲਦੇ ਹਾਂ, ਪਰ ਉਹ ਕਿੱਥੋਂ ਸ਼ੁਰੂ ਹੋਈਆਂ ਉਹਨਾਂ ਬਾਰੇ ਅਸੀਂ ਘੱਟ ਜਾਣਦੇ ਹਾਂ। ਤਾਂ ਇਹ ਉਹ ਸਥਾਨ ਹੈ ਜਿੱਥੋਂ ਇਹ ਦੋਹਰੇ ਸ਼ੁਰੂ ਹੋਏ। ਸ਼ਸਤਰਾਂ ਦੀ ਗੱਲ ਕਰੀਏ ਤਾਂ ਬਹੁਤ ਐਸੇ ਸ਼ਸਤਰ ਜੋ ਆਮ ਤੌਰ ਤੇ ਘੱਟ ਦੇਖਦੇ ਨੇ। ਤਾਂ ਉਸ ਤੋਂ ਬਾਅਦ ਜੇਕਰ ਤੁਹਾਨੂੰ ਉਸ ਖੂਹ ਦੇ ਦਰਸ਼ਨ ਕਰਾਈਏ ਜਿੱਥੋਂ ਗੁਰੂ ਮਹਾਰਾਜ ਜੀ ਨੇ ਇਹ ਦਸਵੇਂ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਕਿ ਜਿਹੜਾ ਵੀ ਪੂਰਨਮਾਸ਼ੀ ਵਾਲੇ ਦਿਨ ਇੱਥੇ ਹਾਜ਼ਰੀ ਭਰੇਗਾ, ਇਸ਼ਨਾਨ ਕਰੇਗਾ, ਉਸ ਦੇ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਜੋ ਵੀ ਉਹ ਮਨ ਦੇ ਵਿੱਚ ਘਰੋਂ ਇੱਛਾ ਲੈ ਕੇ ਆਇਆ, ਮਨ ਦੇ ਵਿੱਚੋਂ ਜੋ ਵੀ ਉਹ ਚੀਜ਼ਾਂ ਲੈ ਕੇ ਆਇਆ, ਉਹ ਪੂਰੀਆਂ ਹੋਣਗੀਆਂ। ਸੋ ਇੱਕ ਵਾਰ ਇਹ ਖੂਹ ਦੀਆਂ ਤਸਵੀਰਾਂ ਦੇਖ ਸਕਦੇ ਹਾਂ ਜੋ ਹੁਣ ਢੱਕ ਦਿੱਤਾ ਗਿਆ, ਕਿਉਂਕਿ ਬੱਚੇ ਸੰਗਤ ਰੂਪੀ ਵੀ ਇੱਥੇ ਪਹੁੰਚਦੇ ਨੇ ਜਿਨ੍ਹਾਂ ਦਾ ਡਰ ਹੁੰਦਾ ਡਿੱਗ ਨਾ ਜਾਣ। ਸੋ ਇਹ ਖੂਹ ਹੈ ਜੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ, ਢੱਕ ਦਿੱਤਾ ਗਿਆ ਹੁਣ, ਕਿਉਂਕਿ ਕੁਝ ਕਾਰਨਾਂ ਕਰਕੇ ਜਦ ਸੰਗਤ ਰੂਪੀ ਬੱਚੇ ਇੱਥੇ ਪਹੁੰਚਦੇ ਨੇ ਤਾਂ ਉਹ ਡਿੱਗਣ ਦਾ ਡਰ ਜ਼ਰੂਰ ਹੁੰਦਾ। ਸੋ ਉਸ ਕਾਰਨ ਪਹਿਲਾਂ ਜਿਹੜਾ ਖੂਹ ਹੁੰਦਾ ਸੀਗਾ ਉਹ ਉੱਥੇ ਹੁੰਦਾ ਸੀਗਾ, ਉੱਥੋਂ ਜਿਵੇਂ ਕਹਿ ਲਈਏ ਕਿ ਬਾਜ ਜਦ ਇੱਥੇ ਡਿੱਗਦਾ ਤਾਂ ਉਸ ਤੋਂ ਬਾਅਦ ਚਿੜੀਆਂ ਨੇ ਰਸਤੇ ਦੇ ਵਿੱਚ ਬਾਜ ਨੂੰ ਜ਼ਖਮੀ ਕਰ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਜਦ ਗੁਰੂ ਮਹਾਰਾਜ ਜੀ ਨੂੰ ਪਤਾ ਲੱਗਦਾ ਇਸ ਸਥਾਨ ਤੇ ਬਾਜ ਡਿੱਗਾ ਤਾਂ ਇੱਥੇ ਪਹੁੰਚਦੇ ਨੇ। ਤਾਂ ਇਹ ਦੇਖ ਸਕਦੇ ਹੋ ਸੰਗਤ ਅੱਜ ਵੀ ਇਸ ਸਥਾਨ ਤੇ ਜਲ ਛਕਦੀ ਹੈ, ਇਸ਼ਨਾਨ ਕਰਦੀ ਹੈ ਪੂਰਨਮਾਸ਼ੀ ਦੀ ਦਿਨ ਨੂੰ। ਤਾਂ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਚਿੜੀਓਂ ਸੇ ਮੈਂ ਬਾਜ ਤੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ ਇਸ ਸਥਾਨ ਤੋਂ ਸ਼ੁਰੂ ਹੁੰਦਾ। ਬਹੁਤ ਸਾਰਾ ਐਸਾ ਸਾਡਾ ਇਤਿਹਾਸ ਜੋ ਸਾਨੂੰ ਪਤਾ ਹੈ ਪਰ ਕਿੱਥੋਂ ਸ਼ੁਰੂ ਹੁੰਦਾ ਉਹ ਨਹੀਂ ਅਸੀਂ ਜਾਣਦੇ। ਕਾਰਨ ਇਹੀ ਅਸੀਂ ਪਹਿਲ ਹੋਰ ਕੰਮਾਂ ਨੂੰ ਦਿੱਤੀ ਹੋਈ ਹੈ। ਅਸੀਂ ਪਹਿਲ ਗੁਰੂ ਧਾਮਾਂ ਨੂੰ ਦਈਏ, ਪਹਿਲ ਸਥਾਨਾਂ ਨੂੰ ਦਈਏ, ਆਪਣੇ ਗੁਰੂ ਨੂੰ ਦਈਏ ਤਾਂ ਜ਼ਰੂਰ ਅਸੀਂ ਆਪਣੇ ਗੁਰੂ ਨਾਲ ਜੁੜ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ। ਇਹ ਚੀਜ਼ਾਂ ਅਸੀਂ ਕਿਉਂਕਿ ਜਦ ਅੰਮ੍ਰਿਤਸਰ ਸਾਹਿਬ ਤੋਂ ਮੈਂ ਅੱਜ ਅੰਬਾਲੇ ਦੀ ਧਰਤੀ ਤੇ ਪਹੁੰਚਿਆ ਤਾਂ ਮੈਨੂੰ ਲੱਗਾ ਇਸ ਸਥਾਨ ਦੇ ਦਰਸ਼ਨ ਕਰਨੇ ਚਾਹੀਦੇ ਆ, ਕਿਉਂਕਿ ਅਕਸਰ ਮੈਂ ਸੁਣਦਾ ਸਾਂ ਪਰ ਸਥਾਨ ਦੇ ਦਰਸ਼ਨ ਨਹੀਂ ਸੀ ਕੀਤੇ। ਸੋ ਮੈਨੂੰ ਵੀ ਕਾਫੀ ਦੇਰ ਬਾਅਦ ਸਮਾਂ ਲੱਗਾ ਇੱਧਰ ਆਉਣ ਦਾ, ਤਾਂ ਦਰਸ਼ਨ ਕੀਤੇ। ਤਾਂ ਮੇਰਾ ਫਰਜ਼ ਬਣਦਾ ਸੀਗਾ ਤੁਹਾਡੇ ਤੱਕ ਇਹ ਚੀਜ਼ਾਂ ਲੈ ਕੇ ਆਉਣ ਦਾ, ਤਾਂ ਜੋ ਤੁਸੀਂ ਵੀ ਇਸ ਸਥਾਨਾਂ ਬਾਰੇ ਜਾਣੋ, ਕਿਉਂਕਿ ਜੇਕਰ ਅੰਬਾਲਾ ਸ਼ਹਿਰ ਦੀ ਧਰਤੀ ਤੇ ਆਓ ਤਾਂ ਬਹੁਤ ਸਾਰਾ ਐਸਾ ਜਿਹੜਾ ਇਤਿਹਾਸ ਹੈਗਾ, ਗੁਰਦੁਆਰੇ ਹੈਗੇ ਨੇ ਇਤਿਹਾਸਿਕ, ਜਿੱਥੇ ਤੁਸੀਂ ਜਾ ਕੇ ਹੈਰਾਨ ਜ਼ਰੂਰ ਹੋਗੇ ਕਿ ਅਸੀਂ ਅੱਜ ਤੱਕ ਇੱਥੇ ਦਰਸ਼ਨ ਕਿਉਂ ਨਹੀਂ ਕਰ ਪਾਏ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਲਾਈਵ ਪੰਜਾਬੀ ਟੀਵੀ ਦੇ ਲਈ ਮੈਂ ਦਮਨਦੀਪ ਸਿੰਘ ਅੰਬਾਲਾ।